ਹਾਂਜੀ, ਕੀ ਹਾਲ ਨੇ ਵੀਰਾਂ ਦਾ? ਅੱਜ ਫਿਰ ਸਵੇਰੇ ਸਵੇਰੇ ਟਰੱਕ ਫਿਰ ਪੈਂਚਰ ਹੋ ਗਿਆ। ਤੇ ਆਹ ਦੇਖੋ, ਆਹ ਟਾਇਰ ਆ, ਇਹਦੇ ਵਿੱਚ ਵੱਜ ਗਿਆ ਕਿੱਲ। ਤੇ ਆਹ ਵੇਖੋ, ਆਪਾਂ ਪਾਣੀ ਲਾ ਕੇ ਦੇਖਦੇ ਆਂ। ਆਹ ਵੇਖੋ, ਇਹ ਸਾਲਾ ਰੋਜ਼ ਦਾ ਹੀ ਕੰਮ ਹੈ, ਕੋਈ ਨਾ ਕੋਈ ਕਿੱਲ ਕੋਕਾ ਵੱਜਿਆ ਹੀ ਰਹਿੰਦਾ। ਜਦੋਂ ਸਵੇਰੇ ਕੰਮ ਸਟਾਰਟ ਕਰਦੇ ਆ ਤੁਰੀ ਦਾ, ਤੇ ਕੋਈ ਨਾ ਕੋਈ ਟਾਇਰ ਪੈਂਚਰ ਸਵੇਰੇ ਹੋਇਆ ਹੀ ਹੁੰਦਾ। ਹੁਣ ਫਿਰ ਆਪਾਂ ਆਏ ਆ ਵਰਕਸ਼ਾਪ ਤੇ ਆ ਬਾਈ ਟਾਇਰਾਂ ਵਾਲਾ ਸੱਦਿਆ। ਤੇ ਲੱਗਿਆ ਖੋਲ੍ਹ ਪੱਟ ਕਰਨ। ਤੇ ਵੇਖਦੇ ਆ ਹੁਣ ਕੀ ਬਣਦਾ। ਹੁਣ ਬਾਈ ਲੱਗਾ ਜੈਕ ਲਾਉਣ ਥੱਲੇ ਤੇ ਖੋਲ੍ਹਦੇ ਆ ਟਾਇਰ ਤੇ ਲਵਾਈਏ ਪੈਂਚਰ। ਇਹ ਪਤਾ ਨਹੀਂ ਸਾਲੇ 7-8 ਦਿਨ ਹੋ ਗਏ, ਰੋਜ਼ ਦਾ ਹੀ ਕੰਮ ਹੋ ਗਿਆ। ਸਵੇਰੇ ਟਾਇਰ ਇੱਕ ਵਾਰ ਪੈਂਚਰ ਹੋਣਾ ਹੀ ਹੋਣਾ ਹੁੰਦਾ। ਤੇ ਹੁਣ ਬਾਈ ਜੈਕ ਲਾਏਗਾ ਤੇ ਖੋਲ੍ਹੇਗਾ ਟਾਇਰ। ਹਵਾ ਬਹੁਤ ਚੱਲੀ ਜਾਂਦੀ ਅੱਜ। ਆਹ ਕੰਮ ਵਧੀਆ। ਆਹ ਛੋਟੇ ਟਰੱਕ 'ਚ ਹੀ ਸੈਟਅਪ ਕੀਤਾ ਸਾਰਾ। ਇਹਦੇ 'ਚ ਹੀ ਸਾਰੀਆਂ ਮਸ਼ੀਨਾਂ ਲਾਈਆਂ ਬਾਈ ਹੋਰਾਂ ਨੇ, ਇਹਦੇ 'ਚ ਹੀ ਟੈਂਕੀ ਰੱਖੀ ਆ, ਦੇਖੋ। ਆਹ ਛੋਟਾ ਟਰੱਕ ਆ ਇੱਕ, ਇਹਦੇ 'ਚ ਟਾਇਰ ਫਿੱਟ ਕਰਨ ਵਾਲੀ ਮਸ਼ੀਨ, ਹਵਾ ਵਾਲੀ ਟੈਂਕੀ, ਨਵੇਂ ਟਾਇਰ, ਸਾਰੇ ਟੂਲ। ਇਹ ਜਿੱਥੇ ਮਰਜ਼ੀ ਕੋਈ ਟਰੱਕ ਖਰਾਬ ਹੋ ਜੇ, ਟਾਇਰ ਪਾਟ ਜੇ, ਪੈਂਚਰ ਹੋ ਜੇ, ਟਰੱਕ ਲੈ ਕੇ ਪਿੱਛੇ ਹੀ ਪਹੁੰਚ ਜਾਂਦੇ ਆ। ਤੇ ਆਹ ਚੀਜ਼ ਹੈ ਬਹੁਤ ਵਧੀਆ ਵੈਸੇ, ਤੁਰਦੀ ਫਿਰਦੀ ਵਰਕਸ਼ਾਪ ਹੈ ਟਾਇਰਾਂ ਦੀ। ਜਿਹੜਾ ਮਰਜ਼ੀ ਕੰਮ ਕਰਾ ਲਓ, ਉੱਥੇ ਹੀ ਆ ਜਾਂਦੇ ਆ ਇਹ। ਤੇ ਆ ਬਾਈ ਮੈਲਬਨ ਵਾਲੇ ਵੀਰਾਂ ਵਾਸਤੇ ਆਪਾਂ ਵੀਡੀਓ ਬਣਾਈ ਆ। ਆਹ ਨਿਊ ਵੈਸਟਰਨ ਟਰੱਕ ਟਾਇਰ ਵਾਲੇ ਆ ਬਾਈ, ਇਹ ਆਪਣਾ ਪਾਕਿਸਤਾਨੀ ਭਰਾ ਹੈ ਤੇ ਬਹੁਤ ਵਧੀਆ ਕੰਮ ਕਰਦਾ। ਇਹਦਾ ਨੰਬਰ ਵੀ ਦੇ ਦਿੰਨੇ ਆਪਾਂ।
ਆਹ ਹੈ ਜੀ ਬਾਈ ਦੀ ਕੰਪਨੀ ਦਾ ਨਾਮ, New Western Truck Tyres. New and used tyre, breakdown service available, on site service. ਤੇ ਆਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਕਿਸੇ ਵੀਰ ਨੂੰ ਮੈਲਬਨ ਦੇ ਰਾਊਂਡ ਵੈਸਟ ਵਾਲੇ ਪਾਸੇ ਲੋੜ ਪੈ ਜੇ ਤਾਂ ਬਾਈ ਨੂੰ ਫੋਨ ਕਰ ਲਿਓ ਤੇ ਬਾਈ ਉੱਥੇ ਹੀ ਪਹੁੰਚ ਜਾਂਦਾ ਜਿੱਥੇ ਤੁਹਾਡਾ ਟਰੱਕ ਖਰਾਬ ਹੋਏਗਾ। ਸਾਰਾ ਸਮਾਨ ਬਾਈ ਕੋਲ ਟਰੱਕ 'ਚ ਹੁੰਦਾ, ਨਵੇਂ ਟਾਇਰ, ਟਰਾਲਿਆਂ ਦੇ ਟਾਇਰ, ਟਰੱਕ ਦੇ ਡਰਾਈਵ ਐਕਸਲ, ਸਾਰੇ ਟਾਇਰ ਹੁੰਦੇ ਆ ਬਾਈ ਕੋਲ। ਜਿੱਥੇ ਲੋੜ ਹੋਵੇ ਤੁਹਾਨੂੰ ਉੱਥੇ ਹੀ ਬਾਈ ਪਹੁੰਚ ਜੂਗਾ ਇਹ। ਤੇ ਆ ਬਹੁਤ ਵਧੀਆ ਸਿਸਟਮ ਆ ਬਾਈ ਦਾ। ਤੇ ਮੈਨੂੰ ਵੀ ਬਹੁਤ ਵਾਰ ਲੋੜ ਪਈ, ਮੈਂ ਬਾਈ ਨੂੰ ਫੋਨ ਕਰ ਦੇਣਾ ਤੇ ਬੰਦਾ ਪਿੱਛੇ ਹੀ ਪਹੁੰਚ ਜਾਂਦਾ। ਤੇ ਕੰਮ ਵੀ ਬਹੁਤ ਤੇਜ਼ ਕਰਦਾ, ਅੱਧੇ ਪੌਣੇ ਘੰਟੇ ਦੇ ਵਿੱਚ ਤੁਹਾਨੂੰ ਟਰੱਕ ਦਾ ਪੈਂਚਰ ਲਾ ਕੇ ਕੰਮ ਜੋਗਾ ਕਰ ਦਿੰਦਾ ਆ। ਮੈਂ ਦੇਖੋ ਹਾਲੇ 2-3 ਮਿੰਟ ਪਹਿਲਾਂ ਹੀ ਸ਼ੁਰੂ ਕੀਤਾ ਬਾਈ ਨੇ ਤੇ ਅਗਲਿਆਂ 30-35 ਮਿੰਟਾਂ 'ਚ ਇਹਨੇ ਆਪਾਂ ਨੂੰ ਰੈਡੀ ਕਰਕੇ ਤੋਰ ਦੇਣਾ ਇੱਥੋਂ। ਆ ਲੱਗ ਗਿਆ ਬਾਈ ਸ਼ੁਰੂ ਕਰਨ।